ਲੇਕਿਨ ਉਹਨੂੰ ਸੁਣਦੇ ਸਮਝਦੇ ਨਹੀਂ ਗਏ।
ਚਲੋ ਡੱਲੇਵਾਲ ਸਾਹਿਬ, ਅਸੀਂ ਤਾਂ ਅਰਦਾਸ ਕਰ ਰਹੇ ਸੀ ਕਿ ਸੱਚੇ ਪਾਤਸ਼ਾਹ ਸੁੱਖ ਸਾਂਦ, ਬਹੁਤ ਵੱਡਾ ਹੋ ਜਾਂਦਾ ਵੀ ਜਦੋਂ ਕੋਈ ਆਪ ਆਪਣੇ ਨਾ।
ਦੇਖੋ, ਸਾਨੂੰ ਨਾ ਜੀ ਇੱਕ ਹੋਰ ਤਾਂ ਦਰਦ ਮਹਿਸੂਸ ਹੁੰਦਾ ਹੈ। ਅਸੀਂ ਆਗੂ ਚੱਲੇ ਸੀਗੇ ਨਾ, ਸਾਡੇ ਤੇ ਗੋਲੀ ਚੱਲ ਜਾਂਦੀ ਨਾ, ਸਾਡੇ ਚੋਂ ਕੋਈ ਮਰ ਜਾਂਦਾ, ਸਾਨੂੰ ਕੋਈ ਗਿਲਾ ਨਹੀਂ ਸੀ।
ਗਿਲਾ ਸੀ।
ਅੱਜ ਸਾਨੂੰ ਇਸ ਚੀਜ਼ ਦਾ ਗਿਲਾ ਜ਼ਰੂਰ ਹੈ ਵੀ ਸਾਡਾ ਇੱਕ ਬੱਚਾ ਗਿਆ, ਉਹ ਜਿਹਦੇ ਵਿਚਾਰੇ ਦੇ ਮਾਂ ਪਹਿਲਾਂ ਹੈ ਨਹੀਂ, ਦਾਦੀ ਬੈਠੀ ਹੈ, ਦੋ ਨੌਜਵਾਨ ਭੈਣਾਂ ਹੈ, ਔਰ ਉਹੀ ਸਾਰੇ ਘਰ ਦਾ ਮਤਲਬ ਸਹਾਰਾ ਸੀ, ਆਸਰਾ ਸੀ, ਉਹ ਗਿਆ।
ਨੌਜਵਾਨ
ਤੇ ਉਹਦੇ ਜਾਣ ਤੋਂ ਬਾਅਦ ਜੇ ਸਾਡਾ ਮੋਰਚਾ ਵੀ ਅਸੀਂ ਸੰਭਾਲ ਕੇ ਚਲਾ ਦਈਏ ਤਾਂ ਉਹਦੀ ਸ਼ਹਾਦਤ ਨੂੰ ਬੂਰ ਪਾ ਲਈਏ। ਜੇ ਮੋਰਚਾ ਅੱਜ ਉਹਨੂੰ ਖਿੰਡਾ ਕੇ, ਉਸ ਮੋਰਚੇ ਨੂੰ ਖਿੰਡ ਜੇ, ਤਾਂ ਉਹਨਾਂ ਦੀ ਮਤਲਬ ਸ਼ਹਾਦਤ ਨੂੰ ਬੂਰ ਨਹੀਂ ਪੈਂਦਾ। ਸੋ ਇਸ ਕਰਕੇ ਸਾਨੂੰ ਮਤਲਬ ਸ਼ਾਂਤਮਈ ਢੰਗ ਦੇ ਨਾਲ ਮੋਰਚੇ ਨੂੰ ਮਤਲਬ ਚਲਾ ਕੇ ਜਿੱਤਣ ਦੀ ਲੋੜ ਆ। ਵਾਹਿਗੁਰੂ ਕਿਰਪਾ ਕਰੇ। ਬੜਾ ਦੁੱਖ ਹੈ ਬੱਚੇ ਦਾ ਮਰ ਜਾਣਾ ਕਿਸੇ ਦੇ ਦਾ। ਹਾਂ, ਇਹ ਸਾਡੇ ਵਰਗਿਆਂ ਦੀ ਸਿਹਤ ਨੂੰ ਜੇ ਮਾੜਾ ਮੋਟਾ, ਚਲੋ ਇੱਕ ਤਾਂ ਉਮਰ ਦੇ ਨਾਲ ਵੀ ਫਰਕ ਪੈਂਦਾ, ਬਾਕੀ ਧੂੰਆਂ ਜ਼ਿਆਦਾ ਚੜ੍ਹ ਗਿਆ, ਉਹਦੇ ਨਾਲ ਜ਼ਿਆਦਾ ਅਸਰ ਕਰ ਗਿਆ। ਨਹੀਂ ਤਾਂ ਇਹੋ ਜਿਹੇ ਧੂੰਏਂ ਤਾਂ ਆਏ।
ਉਹਨਾਂ ਨੇ ਇੱਕ ਇੱਕ ਗੋਲਾ ਥੋੜ੍ਹਾ ਸੁੱਟਿਆ ਜੀ, 8-8, 10-10 ਇਕੱਠੇ।
ਇਕੱਠੇ ਸਿੱਟੇ।
ਔਰ ਵੱਡੀ ਗੱਲ ਹੋਰ ਹੈ ਨਾ ਜੀ, ਜਦੋਂ ਜਾਂਦੇ ਹੋਏ ਆ ਤਾਂ ਸ਼ੈਲਿੰਗ ਹੋਵੇ ਇੱਕ ਵੱਖਰਾ ਇਸ਼ੂ ਆ, ਪਰ ਜਦੋਂ ਵਾਪਸੀ ਆ ਕੇ ਉਹਨਾਂ ਨਾਲ ਗੱਲਬਾਤ ਕਰਕੇ ਜਿਹੜੀ ਉਹ ਸ਼ੈਲਿੰਗ ਕੀਤੀ ਗਈ ਆ, ਐਡੀ ਜ਼ਹਿਰੀਲੀ ਸੀ ਉਹ ਕੁਝ।